ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ। ਸਾਧ ਸੰਗਤ ਜੀ, ਤੇ ਲਖਵਿੰਦਰ ਸਿੰਘ ਮੇਰਾ ਨਾਂ, ਪੋਲੀਆ ਹੋਇਆ ਮੈਨੂੰ ਜੰਮਦੇ ਤੋਂ। ਸਾਧ ਸੰਗਤ ਜੀ, ਇੱਕ ਕਾਕਾ ਇੱਕ ਗੁੱਡੀ ਹੈਗੀ ਤੇ ਗੁੱਡੀ ਵੀ ਵਿਆਹੀ, ਕਾਕਾ ਵੀ ਵਿਆਹਿਆ ਤੇ ਕਾਕਾ ਵੀ ਇੱਦਾਂ ਮੈਂ ਆਪਣੇ ਭਰਾਵਾਂ ਕੋਲ ਗੱਫਾ ਪਾਣੀ ਦਿੰਦੇ, ਉਹ ਗੁੱਡੀ ਤੇ ਆਪਣੇ ਸਹੁਰੇ ਰਹਿੰਦੀ ਤੇ ਕਾਕਾ ਵੀ ਆਪਣੇ ਸਹੁਰੇ ਰਹਿਣ ਡਿਆ ਪਿਆ ਹੈਗਾ। ਤੇ ਉਹ ਕਰਕੇ ਵੀ ਜਗ੍ਹਾ ਉਦੋਂ ਕਿਤੇ ਐਕਸੀਡੈਂਟ ਹੋਇਆ, ਉਦੋਂ ਵੇਚ ਦਿੱਤੀ। ਤੇ ਹੁਣ ਜਗ੍ਹਾ ਰਹਿਣ ਨੂੰ ਨਹੀਂ ਤੇ ਭਰਾਵਾਂ ਆਪਣੇ ਕੋਲ ਮੈਂ ਰਹਿਣਾ ਤੇ ਉਹ ਵੀ ਗੱਫਾ ਪਾਣੀ ਦਿੰਦੇ ਜਾਂ ਮੈਂ ਆਪਣੀ ਮਿਹਨਤ ਕਰਕੇ ਆਪਣੀ ਖਿਡੌਣੇ ਵੇਚ ਕੇ ਥੋੜ੍ਹੇ ਬਹੁਤੇ ਤੇ ਆਪਣਾ ਦਵਾਈ ਦੁੱਕਾ ਜਾਂ ਹੋਰ ਕੋਈ ਸਕੂਟਰੀ ਵਿੱਚ ਵੀ ਤੁਹਾਨੂੰ ਪਤਾ ਤੇਲ ਤੇ ਪਾਉਣਾ ਹੈਗਾ। ਤੇ ਬਾਕੀ ਇਹ ਤੇ ਵੀ ਚਲੋ ਖਰਾਬ ਤੇ ਥੋੜ੍ਹੀ ਬਹੁਤ ਤੇ ਗੱਲ ਕੋਈ ਨਹੀਂ। ਹੁਣ ਜ਼ਿਆਦਾ ਕਰਕੇ ਇਹੋ ਕਰਕੇ ਤੇ ਵੀ ਮੇਰੇ ਇਹਦੇ ਉੱਕਾ ਸਾਥ ਛੱਡਦੀ ਸਕੂਟਰੀ, ਇਹਦੇ ਆਸਰੇ ਮੈਂ ਟੱਟੀ ਪਿਸ਼ਾਬ ਵੀ ਬਾਹਰ ਅੰਦਰ ਜਾ ਸਕਦਾ, ਇਹ ਤੋਂ ਬਗੈਰ, ਸਕੂਟਰੀ ਤੋਂ ਬਗੈਰ ਮੈਂ ਨਹੀਂ ਜਾ ਸਕਦਾ। ਸੰਗਤ, ਸਕੂਟਰੀ ਇੱਕ ਹੈ ਨਹੀਂ, ਕਿਸੇ ਨੇ ਗਰੀਬ ਨੇ ਅੱਗੇ ਦਿੱਤੀ ਤੇ ਉਹ ਚੱਲਦੀ ਨਹੀਂ, ਖਰਾਬ ਜ਼ਿਆਦਾ ਕਰਦੀ ਹੈਗੀ। ਉਹ ਵੇਖੋ, ਇਹ ਸਕੂਟਰੀ ਵੇਖ ਸਕਦੇ ਲਾਗੇ ਲੱਗੀ ਹੈਗਾ, ਟਾਕੀਆਂ ਬੰਨ੍ਹਿਆ, ਕਿਤੇ ਰੱਸੀ ਬੱਧੀ, ਕਿਤੇ ਕੁਝ ਕੀਤਾ ਤੇ ਨਹੀਂ ਆਏ, ਇੰਨਾ ਮਾਇਆ ਦਾ ਗੱਫਾ ਵੀ ਹੈ ਨਹੀਂ। ਤੇ ਸਾਧ ਸੰਗਤ ਜੀ, ਤੁਸੀਂ ਗਰੀਬ ਦਾ ਇੰਨਾ ਸੇਵਾ ਕਰ ਸਕਦੇ ਕਰੋ। ਨਾ ਉਹਦੇ ਕਿ ਮੇਲੇ 'ਚ ਚਲੇ ਗਿਆ ਕਿਤੇ ਹੈਗਾ। ਤੇ ਹੁਣ ਇੰਨਾ ਰਾਸ ਵੀ ਹੈ ਨਹੀਂ ਜਿਹਦੀ ਕਿਤੇ ਦੁਕਾਨ ਦਾ ਇੱਕ ਥਾਂ ਕਿਤੇ ਪਾ ਕੇ ਤੇ ਬਹਿ ਜੇ, ਤੇ ਰਾਸ ਤੇ ਹੋਣੀ ਚਾਹੀਦੀ ਸਾਧ ਸੰਗਤ ਜੀ, ਤੇ ਇੰਨਾ ਗੱਫਾ ਨਹੀਂ ਕੋਲ ਹੈਗਾ। ਸਾਧ ਸੰਗਤ ਜੀ, ਉਹ ਮਿਸਤਰੀ ਹੈਗਾ ਇੱਕ, ਇਹ ਸੇਵਾ ਉਹਨੇ ਕੀਤੀ ਅੱਗੇ ਵੀ, ਉਹਨਾਂ ਚੁੱਪ, ਉਹਨੇ ਵੀ ਅੱਗੇ ਲੈ ਕੇ ਦਿੱਤੀ, ਮਾੜੀ ਚੰਗੀ ਹੈਗੀ, ਤੇ ਉਹ ਵਿਚਾਰਾ ਬਣਾ ਕੇ ਦਿੰਦਾ। ਦੂਰ ਨੇੜੇ ਜਾਵਾਂ ਤੇ ਖਰਾਬ ਹੋ ਜਾਂਦੀ, ਫਿਰ ਮੈਨੂੰ ਬਹੁਤ ਤੰਗੀ, ਤੁਰਨ ਦੀ ਵੀ ਹੈਗਾ, ਕੋਈ ਹਾਰੀ ਸਾਰੀ ਧੱਕਾ ਨਹੀਂ ਲਾਉਂਦਾ ਤੇ ਬਹੁਤ ਤੰਗੀ ਹੁੰਦੀ। ਫਿਰ ਮੈਂ ਪਿਛਲਿਆਂ ਨੂੰ ਕਦੀ ਕਿਸੇ ਨੂੰ ਫੋਨ, ਕਦੀ ਕਿਸੇ ਨੂੰ, ਕੋਈ ਆਖੇ ਲੱਗਦਾ, ਕੋਈ ਨਹੀਂ ਲੱਗਦਾ। ਸਾਧ ਸੰਗਤ ਜੀ, ਮੈਨੂੰ ਭਾਵੇਂ ਕੋਈ ਚੱਲਦੀ ਚੰਗੀ ਭਲੀ ਤੋਂ ਮਾੜੀ ਮੋਟੀ ਲੈ ਦਿਓ, ਕੋਈ ਨਵੀਂ ਵੀ ਨਹੀਂ ਮੈਂ ਏਡੀ ਆਂਦਾ, ਤੇ ਮੈਨੂੰ ਚੱਲਦੀ ਲੈ ਦਿਓ ਕੋਈ, ਭਾਵੇਂ ਖਰਾਬ ਨਾ ਮੈਨੂੰ ਕਰੇ ਜ਼ਿਆਦਾ ਹੈਗਾ। ਕੋਈ ਗਰੀਬ ਦੇ ਆਖੇ ਲੱਤਾਂ ਤੋਂ ਵੇਖ ਕੇ ਕੋਈ ਸੇਵਾ ਤੁਹਾਡੇ ਵਰਗਾ ਕੋਈ ਗਰੀਬ ਕਰਦਾ, ਕੋਈ ਨਹੀਂ ਕਰਦਾ ਹੈਗਾ। ਫਿਰ ਮੈਨੂੰ ਬਹੁਤ ਤੰਗੀ ਹੁੰਦੀ ਫਿਰ ਇਹ ਜ਼ਿਆਦਾ, ਭਾਵੇਂ ਧੁੱਪੇ ਖਲੋਤਾ ਰਹਾਂ, ਛਾਵੇਂ ਖਲੋਤਾ ਰਹਾਂ, ਜੀ ਕੀਤਾ ਕਹਿੰਦੇ ਧੱਕਾ ਲਾ ਕੇ ਸਕੂਟਰੀ ਨੂੰ ਛਾਵੇਂ ਕਰ ਦਿੱਤਾ ਜਾਂ ਨਹੀਂ ਕੀਤਾ, ਤੇ ਕੀ ਕਿਸੇ ਨੂੰ ਮੈਂ ਕੋਈ ਆਖ ਨਹੀਂ ਸਕਦਾ ਨਹੀਂ ਕਿਸੇ ਨੂੰ। ਤਾਂ ਕਿ ਇਹ ਦਿਹਾੜੀ ਦੀ ਲੱਗੀ ਹੁੰਦੀ, ਕਿਸੇ ਵੇਲੇ 200 ਹੀ ਬਣਦਾ ਤੇ ਕਿਸੇ ਵੇਲੇ 400 ਹੀ ਬਣਦਾ, ਕਿਸੇ ਵੇਲੇ 300, ਕਿਸੇ ਵੇਲੇ ਨਹੀਂ ਵੀ ਬਣਦਾ, ਭਾਵੇਂ ਤੇਲ ਫੂਕ ਕੇ ਆ ਜਾਣਾ ਹੈਗਾ। ਬਹੁਤ ਹੀ ਖਰਾਬ ਹੋਣ ਦਾ ਮੈਨੂੰ ਇਹਦਾ ਦੁੱਖ ਬਹੁਤ ਰਹਿੰਦਾ, ਖਰਾਬ ਹੋ ਜਾਂਦੀ ਛੇਤੀ। ਹੈ ਨਹੀਂ ਇਹਦੇ 'ਚ ਇੰਨਾ ਸਾਹ ਸੱਤ ਹੈ ਨਹੀਂ।